ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਕਿੱਦਾਂ?
ਵਧੀਆ, ਠੀਕ ਠਾਕ ਭਾਈ, ਤੁਸੀਂ ਸੁਣਾਓ?
ਕਿਵੇਂ ਰਿਹਾ ਜੀ ਕੰਮ?
ਵਧੀਆ ਜੀ।
ਵੇਖਿਆ ਮਾਲ?
ਮੈਂ ਨਾ ਵੀ ਜਾਂ ਆਪਣੇ ਤੁਹਾਡੇ ਸ਼ਾਰਟ ਤੇ ਵੇਖ ਗਿਆ ਸਾਰਾ।
ਚਲੋ ਚਲੋ ਵਧੀਆ ਜੀ।
ਹਾਂਜੀ
ਵੇਖੋ ਮਾਲ ਚੰਗਾ, ਭਾਅ ਚੰਗਾ ਹਨਾ ਜੀ।
ਹਾਂਜੀ ਹਾਂਜੀ, ਭਾ ਸਹੀ ਹੋ ਸਾਹਿਬ ਨਾਲ।
ਬਿਲਕੁਲ ਜੀ ਬਿਲਕੁਲ। ਅੱਜ ਫਿਰ ਵੀਰ ਜੀ
ਅੱਜ ਵੀਰ ਜੀ ਚਾਰ ਡੰਗਰ ਆ, ਦੋ ਗਾਵਾਂ, ਦੋ ਮੱਝਾਂ ਤੇ ਸਾਰੇ ਸੂਏ ਆ।
ਚਲੋ ਠੀਕ, ਦੱਸੋ ਵੀਰ ਜੀ ਇਹਦੇ ਬਾਰੇ।
ਹਾਂਜੀ, ਇਹਦਾ ਵੀਰ ਜੀ ਸੂਆ ਤੇ ਚਲੋ ਉਹ ਤਾਂ ਦੂਜਾ ਕਹਿਣ, ਪਰ ਤੁਸੀਂ ਤੀਜਾ ਸੂਆ ਲਾ ਕੇ ਚੱਲੋ।
ਠੀਕ ਹੈ ਜੀ।
ਹਾਂ, ਤੇ ਚੌਥਾ ਦਿਨ ਸੂਈ ਨੂੰ ਆ ਤੇ ਨਾੜੂ ਤੇ ਬੱਚਾ ਤੇ ਦਸ ਲੀਟਰ ਬੌਲੀ ਆ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਉਹ ਆਪਣੇ ਚੌਦਾਂ ਦੇ ਪੰਦਰਾਂ ਦੇ ਦੇ, ਉਹ ਤੇ ਚਲੋ ਆਪਣੀ ਸੇਵਾ ਤੇ ਆ ਹੁਣ ਮੌਕੇ ਤੇ।
ਠੀਕ ਆ। ਹਾਂਜੀ,
ਹਾਂਜੀ,
ਭਾਲ ਥੋੜੀ ਜਿਹੀ ਹੈਗੀ ਨਾ ਜੀ।
ਭਾਲ ਉਹ ਆਵੇ ਨਾ ਸਾਈਡ ਜੀ, ਜਿਸ ਤਰ੍ਹਾਂ ਭਾਲ ਆਵੇ ਥਣਾ ਨੂੰ ਮਾਪਾ ਲੈ ਗਈ ਇਹਦੇ ਆਪਣੇ।
ਹਾਂਜੀ ਹਾਂਜੀ, ਉਹ ਧਾਰਾ ਧੁਰਾ ਬਰੋਬਰ ਜੀ।
ਹਾਂ, ਧਾਰਾ ਧੂਰਾ ਇੱਕ ਧਾਰ ਦਾ ਵੀ ਨਹੀਂ ਫਰਕ ਹੋਊਗਾ, ਉਹਦੀ ਜ਼ਿੰਮੇਵਾਰੀ ਆਪਣੇ।
ਠੀਕ ਆ, ਚਲੋ ਖੋਲੋ। ਮ- ਕੱਟੀ ਆ ਗਈ।
ਹਾਂਜੀ, ਮਗਰ ਕੱਟੀ।
ਲਓ ਜੀ ਵੇਖੋ ਕੱਟੀ ਮਗਰ ਆ ਗਈ ਆ ਤੇ ਦੇਖੋ ਕਰਾਂ ਦੀ ਸੋਹਣੀ ਝੋਟੀ ਆ। ਆ ਵੇਖੋ, ਆ ਦੇਖੋ ਜੀ। ਬਸ ਠੀਕ ਆ, ਚਵਾ ਚੂ ਵਧੀਆ ਬਾਈ ਜੀ ਹਨਾ।
ਮੈਂ ਨਾ ਵੀਰ ਮੋਗੇ ਵਾਂਗ ਮੋਟੀ ਧਾਰ ਹੈ।
ਬਸ ਠੀਕ ਆ, ਆ ਜਾ। ਠੀਕ ਆ, ਲੈ ਚਲੋ। ਹਾਂਜੀ ਬਾਈ ਜੀ।
ਵੀਰ ਜੀ ਮੁੱਲ ਤੇ ਭਾਵੇਂ ਇੱਕ ਵੀਹ ਕਰ ਲਈਏ, ਇੱਕ ਪੰਦਰਾਂ ਦੇ ਦਈਏ,
ਹਾਂਜੀ, ਕਰ ਦੋ ਮੰਨ
ਪੰਜ ਹੋਰ ਇੱਕ ਦਸ ਦੀ।
ਇੱਕ ਰਾਤ ਦੀ। ਚਲੋ ਕਰਦੇ ਆ, ਠੀਕ ਆ।
ਹਾਂ, ਮੌਕੇ ਤੇ ਛੋਟ ਛੱਪਾ ਕਰ। ਠੀਕ।
ਤੇ ਇਹ ਵੀ ਸੂਈ ਆ।
ਹਾਂਜੀ, ਇਹ ਵੀ ਸੂਈ ਆ ਤੇ ਇਹ ਲਾ ਲੇ ਕੋਈ ਪੰਜੀਆਂ ਦਿਨਾਂ ਦੇ ਵੀਰ, ਕੋਈ ਲਾ ਲੇ ਮਹੀਨੇ ਦੀ, ਵੀ ਚਲੋ ਸਾਰੇ ਸਮਝਦਾਰ ਅੱਜ ਕੱਲ੍ਹ, ਠੀਕ ਆ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਜੀ।
ਦੁੱਧ ਦੇ ਥੱਲੇ ਨੌ ਹੋ ਜੇ ਦਸ ਹੋ ਜੇ, ਆਪਾਂ ਅੱਠ ਦੀ ਗਾਰੰਟੀ ਦੇਵਾਂਗੇ।
ਆਠ ਦੀ ਹੈ।
ਹਾਂਜੀ, ਤੇ ਮਗਰ ਇਹਦੇ ਵੀ ਕੱਟੀ ਹੈ।
ਠੀਕ ਆ। ਇਹ ਕੱਟੀ ਇਹ ਵੀ ਤੋਰੋ। ਲਓ ਜੀ, ਇਹ ਵੀ ਦੇਖੋ ਕਰਾਂ ਦੀ ਕੱਟੀ ਮਗਰ ਆ ਤੇ ਝੋਟੀ ਬਹੁਤ ਸੋਹਣੀ ਹੈ ਵੀ। ਆਹ ਦੇਖੋ, ਬਸ ਠੀਕ ਆ, ਆ ਜਾਓ ਆ ਜਾਓ ਆ ਜਾਓ ਆ ਜਾਓ। ਬੱਲੇ ਬੱਲੇ, ਬੰਦ ਬੰਦ। ਹਾਂਜੀ ਭਾਜੀ, ਜਾਇਜ਼ ਰੱਖੋ ਕੰਮ,
ਜਾਇਜ਼ ਪਝੱਤਰ ਦੀ ਦੇ ਦਈਏ,
ਜਾਇਜ਼ ਜਾਣ
ਬਹੱਤਰ ਦੀ ਕਰ ਦਈਏ, ਦੋ ਹੋਰ ਛੱਡਿਆ ਸੱਤਰ ਦੀ, ਮੌਕੇ ਤੇ ਹੋਰ ਛੋਟ ਛੱਪਾ ਕਰਦਾ।
ਚਲੋ ਦੋ ਹੀ ਜਾਣ ਦੋ, ਜਾਣ ਦੋ।
ਠੀਕ ਹੈ, ਦੋ ਘੱਟ ਸੱਤਰ, ਬਸ ਇਹ 'ਚ ਛੋਟ ਹੋਣੀ ਬਾਅਦ।
ਚਲੋ ਠੀਕ ਹੈ, ਛੋੜ ਹੀ ਹੁਣ।
ਹਾਂ ਹਾਂਜੀ, ਇਹਦੇ ਵੀਰ ਜੀ ਦੁੱਧ ਇਸ ਟਾਈਮ ਹੈਗਾ ਵਾ ਅਠਾਰਾਂ ਕੁ ਲੀਟਰ।
ਇਹ ਸੂਈ ਆ ਨਾ ਜੀ। ਦੁੱਧ ਕਿੰਨਾ ਬਾਈ ਜੀ? ਹਾਂਜੀ,
ਹਾਂਜੀ, ਤੇ ਮਗਰ ਇਹਦੇ ਵੱਛਾ ਵਾ ਤੇ ਸੂਈ ਹੋਊਗੀ ਬਾਰਾਂ ਤੋਂ ਪੰਦਰਾਂ ਦਿਨਾਂ ਦੀ।
ਅੱਛਾ ਠੀਕ ਆ,
ਕਰ ਨੂੰ ਵੀਹ ਕਰ ਦਿਓ, ਚਲੋ ਸੇਵਾ ਤੇ ਨਿਬੜਦਾ।
ਬਿਲਕੁਲ ਬਿਲਕੁਲ ਜੀ।
ਹਾਂਜੀ, ਤੇ ਸੂਆ ਦੂਜਾ ਵਾ।
ਇਹ ਵੀ ਖੋਲੋ। ਲਓ ਜੀ ਵੇਖੋ ਥਣ ਲੇਵਾ ਚੈੱਕ ਕਰੋ ਮਾੜਾ ਜਿਹਾ। ਆਹ ਦੇਖੋ, ਚਲੋ ਆ ਜਾਓ। ਬਸ ਠੀਕ ਹੈ ਜੀ।
ਹਾਂਜੀ, ਬੋਲੋ ਜੀ।
ਪਚਵੰਜਾ ਦੇ ਦਈਏ ਵੀਰ?
ਹਾਂਜੀ।
ਪਚਵੰਜਾ ਦੀ, ਪੂਰੇ ਪੰਜਾਹ ਦੀ, ਹਜ਼ਾਰ ਹੋਰ।
ਪੰਜਾਹ ਦੀ, ਉਣੰਜਾ, ਬਸ ਠੀਕ ਆ, ਚਲੋ ਠੀਕ ਆ।
ਹਾਂ, ਬਸ ਛੋੜ ਚੱਪਾ। ਠੀਕ।
ਇਹ ਜੀ?
ਇਹ ਵੀਰ ਸੂਆ ਦੂਜਾ ਵਾ ਤੇ ਦੁੱਧ ਇਹਦੇ ਥੱਲੇ ਹੋਊਗਾ ਦਸ ਅੱਠ ਲਾ ਕੇ ਚੱਲੋ ਤੁਸੀਂ।
ਹਾਂਜੀ। ਅੱਠ ਕਿਲੋ।
ਹਾਂ, ਆਪਾਂ ਹੁਣ ਲੈ ਕੇ ਆਏ ਕਿਉਂਕਿ ਆਪਾਂ ਇੱਕ ਡੰਗ ਚੋਈ, ਦੋ ਡੰਗ ਨਹੀਂ, ਤਾਂ ਕਰਕੇ ਪੱਕਾ ਨਹੀਂ ਕਹਿ ਸਕਦੇ।
ਠੀਕ ਠੀਕ, ਹਾਂਜੀ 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 ਹਾਂਜੀ, ਠੀਕ ਆ।
ਹਾਂਜੀ, ਤੇ ਸੂਈ ਤੇ ਘੱਟੋ ਘੱਟ ਪੰਦਰਾਂ ਵੀਹ ਦਿਨ ਦੀ ਹੈਗੀ ਆ।
ਵੱਛੀ ਆ ਗਈ ਨਾ?
ਹਾਂਜੀ, ਵੱਛੀ ਆ ਗਈ ਇਹਦੇ ਮਗਰ।
ਠੀਕ ਆ।
ਤੇ ਇਹਦਾ ਦੂਜਾ ਆਪਣਾ ਵਾ ਵੀ ਗਰੰਟੀ ਕੋਈ ਆਪਾਂ ਕਹਿ ਦਈਏ ਵੀ ਜੇ ਆਪਾਂ ਅੱਠ ਆ ਜਾਂ ਦਸ ਆ, ਉਹ ਨਹੀਂ, ਅੱਠ ਤਾਂ ਕਹਿਣ ਡਏ ਆ ਵੀ ਚੋ ਕੇ ਦਸ ਆ।
ਹਾਂਜੀ, ਬਿਲਕੁਲ।
ਹਾਂਜੀ, ਉਹਦਾ ਕਰ
ਹਾਂਜੀ, ਲਓ ਜੀ ਵੇਖੋ, ਤੋਰੋ, ਇਹ ਵੀ ਤੋਰੋ ਜੀ।
ਢਿੱਲਾ ਤੁੱਚੀ ਜੀ ਹੁੰਦੀ ਆ ਨਾ,
ਆ ਵੇਖਿਓ ਜੀ।
ਇੱਕ ਚੱਡਾ ਟਾਇਟ ਆ, ਉਹ ਤਾਂ ਦੁੱਧ ਹੈ ਇਹ, ਪਰ ਆਪਾਂ ਚੋਈ ਇੱਕ ਡੰਗ ਤਾਂ ਕਰਕੇ ਆਪਾਂ ਗਰੰਟੀ ਨਾਲ ਨਹੀਂ ਕਹਿ ਸਕਦੇ ਵੀਰ।
ਹਾਂ ਹਾਂ, ਨਹੀਂ ਬਿਲ- ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਬਸ ਠੀਕ ਆ। ਹਾਂਜੀ,
ਪੈਂਤੀ ਚੋਂ ਦੋ ਛੱਡਦੀ,
ਤੀਹ ਦੀ ਜਾਨ, ਚਲੋ ਬਸ ਠੀਕ।
ਚਲੋ ਜਾਣ ਛੋੜੀ ਹੋਣੀ ਜੀ ਬਸ। ਠੀਕ।
ਦੇਖੋ ਜੀ, ਚਾਰ ਪਸ਼ੂ ਸੇਲ ਆ ਮੇਰੇ ਵੀਰੇ, ਇੱਥੇ ਆ ਕੇ ਚੁਆਈ ਕਰਕੇ ਚੈੱਕ ਕਰਕੇ ਪਾਸ ਕਰਨਾ ਹਨਾ ਬਾਈ ਜੀ।
ਹਾਂਜੀ ਹਾਂ,
ਆਲਾ ਪੂਰੀ ਤਸੱਲੀ ਨਾਲ। ਚਲੋ ਨੰਬਰ ਜੀ?
ਨੰਬਰ ਵੀ ਛਿਆਨਵੇਂ ਚਾਰ ਪੈਂਹਠ ਛਿਆਨਵੇਂ ਤਿੰਨ ਅਠਾਹਠ, ਤਹਿਸੀਲ ਡਿਸਟ੍ਰਿਕਟ ਤਰਨਤਾਰਨ, ਪਿੰਡ ਸਰਹਾਲੀ ਕਲਾਂ।
ਠੀਕ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।